ਲਓ ਜੀ ਬਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਬਹੁਤ ਵੱਡਾ ਮੈਸੇਜ ਹੈ ਇਹਦੇ ਵਿੱਚ ਬਾਈ। ਕੋਈ ਕੋਈ ਇਨਸਾਨ ਬੜਾ ਅਜੀਬ ਹੁੰਦਾ, ਰੱਬ ਨੇ ਉਹਨੂੰ ਖਾਸ ਕਿਸੇ ਮਕਸਦ ਲਈ ਬਣਾਇਆ ਹੁੰਦਾ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ, ਇਹ ਵੀਡੀਓ ਹੋ ਗਈ ਸਟਾਰਟ ਤੇ ਸਾਹਮਣੇ ਤੁਸੀਂ ਇੱਕ ਸਰਦਾਰ ਵੀਰ ਦੇਖੋ, ਇੱਕ ਛੋਟਾ ਜਿਹਾ ਬੱਚਾ ਕਿਸੇ ਗੱਡੀ ਨੂੰ ਦੇਖਦਾ ਸੀ ਤਾਂ ਉਹਨੇ ਪੁੱਛਿਆ, ਬੇਟਾ ਕੀ ਕਰਦਾ? ਉਹ ਬੱਚਾ ਉਹ ਤੋਂ ਡਰਦਾ ਮਾਰਾ ਦੌੜ ਗਿਆ। ਵੀਰ ਉਹਨੂੰ ਵਾਪਸ ਲੈ ਕੇ ਆਇਆ। ਦੇਖੋ ਪਿਆਰ ਨਾਲ, ਕਿੰਨੀ ਰਿਸਪੈਕਟ ਨਾਲ ਉਹਦੇ ਨਾਲ ਗੱਲਾਂ ਬਾਤਾਂ ਕਰਦਾ। ਉਹਨੂੰ ਪੁੱਛਦਾ, ਬੇਟਾ ਤੂੰ ਕੀ ਕਰਦਾ ਸੀ? ਤੇ ਉਹ ਕਹਿਣ ਲੱਗਿਆ ਕਿ ਮੈਂ ਗੱਡੀ ਦੇਖਦਾ ਸੀ। ਤਾਂ ਉਹ ਕਹਿੰਦਾ, ਆ ਮੈਂ ਤੈਨੂੰ ਸਾਰੀ ਗੱਡੀ ਦਿਖਾਉਣਾ। ਵੀਰ ਨੇ ਦੇਖੋ ਉਹਨੂੰ ਵਿੱਚ ਬਿਠਾ ਲਿਆ ਉਸ ਗਰੀਬ ਬੱਚੇ ਨੂੰ ਤੇ ਸ਼ਹਿਰ ਦੇ ਵਿੱਚ ਉਹਨੂੰ ਘੁਮਾਉਣ ਲੱਗਿਆ। ਪੁੱਛਿਆ ਕਿ ਤੇਰੇ ਨਾਲ ਹੋਰ ਕੌਣ ਆ? ਤੇ ਕਹਿਣ ਲੱਗਿਆ ਵੀ ਮੇਰੇ ਛੋਟੇ ਛੋਟੇ ਦੋਸਤ ਹੋਰ ਆ ਮੇਰੇ ਨਾਲ। ਦੇਖੋ ਉਹਨਾਂ ਨੂੰ ਵੀ ਉਸ ਵੀਰ ਨੇ ਗੱਡੀ ਦੇ ਵਿੱਚ ਬਿਠਾ ਲਿਆ ਬਈ। ਆ ਗਰੀਬਾਂ ਨਾਲ ਪਿਆਰ ਕਰਿਆ ਕਰੋ ਬਈ। ਇਹਨਾਂ ਦੀ ਹੈਸੀਅਤ ਹੈ ਨਹੀਂ ਕਿ ਇਹੋ ਜਿਹੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਬੈਠਣ, ਇਹੋ ਜਿਹੇ ਮਹਿੰਗੇ ਹੋਟਲਾਂ ਦੇ ਵਿੱਚ ਖਾਣਾ ਖਾਣ, ਪਰ ਸਾਨੂੰ ਰੱਬ ਨੇ ਸਭ ਕੁਝ ਦਿੱਤਾ ਬਈ। ਆ ਗਰੀਬਾਂ ਨਾਲ ਪਿਆਰ ਕਰਿਆ ਕਰੋ, ਕੁਝ ਸਮਾਂ ਇਹਨਾਂ ਨਾਲ ਬਿਤਾਇਆ ਕਰੋ। ਦੇਖੋ ਵੀਰ ਨੇ ਆਪਣੇ ਹੱਥੀਂ ਉਹਨਾਂ ਨੂੰ ਖਾਣਾ ਲਿਆ ਕੇ ਦਿੱਤਾ, ਕਿੰਨੇ ਖੁਸ਼ ਹੋ ਗਿਆ ਗਰੀਬ ਬੱਚੇ ਬਈ। ਆ ਗਰੀਬਾਂ ਦੇ ਵਿੱਚ ਰੱਬ ਵਸਦਾ ਬਈ। ਜਿਹੜੇ ਛੋਟੇ ਛੋਟੇ ਬੱਚੇ ਹੁੰਦੇ, ਸਿਆਣੇ ਦੀ ਕਹਾਵਤ ਆ ਕਿ ਇਹ ਰੱਬ ਦਾ ਰੂਪ ਹੁੰਦੇ ਆ, ਇਹਨਾਂ ਨਾਲ ਪਿਆਰ ਕਰਿਆ ਕਰੋ ਬਈ। ਉਸ ਮਾਲਕ ਨੇ ਸਾਨੂੰ ਸਭ ਕੁਝ ਦਿੱਤਾ, ਕੁਝ ਇਹਨਾਂ ਨਾਲ ਵੀ ਸਾਂਝਾ ਕਰਿਆ ਕਰੋ। ਤੇ ਆਹ ਵੀਰ ਲਈ ਪਿਆਰਾ ਜਿਹਾ ਕਮੈਂਟ ਕਰਕੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਹੋਰ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਕਰ ਲਓ ਫੋਲੋ। ਸਾਰੇ ਦੋਸਤਾਂ ਦਾ ਧੰਨਵਾਦ ਜੀ।